ਸੋਲਾਂ ਮਈ ਸਤਾਰਾਂ ਸੌ ਛਿਆਲੀ ਵਿੱਚ ਅੱਜ ਦੇ ਦਿਨ ਛੋਟਾ ਘੱਲੂਘਾਰੇ ਦਾ ਇਤਿਹਾਸਕ ਦਿਹਾੜਾ ਸਿੱਖ ਕੌਮ ਦੇ ਅੰਦਰ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਸਿੱਖਾਂ ਨੂੰ ਸ਼ਹੀਦ ਲਖਪਤ ਰਾਏ ਤੇ ਜਹੀਆਂ ਖਾਨ ਦੀਆਂ ਫੌਜਾਂ ਵੱਲੋਂ ਕੀਤਾ ਗਿਆ। ਸਾਡਾ ਇਤਿਹਾਸ ਦੱਸਦਾ ਹੈ, ਜਸਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੇ ਲਈ ਲਖਪਤ ਰਾਏ ਨੇ ਸਿਰ ਤੋਂ ਪੱਗ ਲਾਹ ਕੇ ਇੱਕ ਗੱਲ ਕਹੀ ਸੀ, ਮੈਂ ਉਨੀ ਦੇਰ ਤੱਕ ਸਿਰ ਤੇ ਪੱਗ ਨਹੀਂ ਰੱਖਣੀ ਜਿੰਨੀ ਦੇਰ ਤੱਕ ਆਪਣੇ ਭਰਾ ਦੀ ਮੌਤ ਦਾ ਬਦਲਾ ਨਾ ਲੈ ਲਵਾਂ। ਉਹਨੇ ਇੱਥੋਂ ਤੱਕ ਕਿਹਾ ਸੀ ਕਿ ਇੱਕ ਖੱਤਰੀ ਨੇ ਇਸ ਧਰਮ ਨੂੰ ਸ਼ੁਰੂ ਕੀਤਾ ਤੇ ਇੱਕ ਖੱਤਰੀ ਇਸ ਧਰਮ ਨੂੰ ਨੇਸਤੋ ਨਾਬੂਦ ਕਰੂਗਾ। ਗੁੜ ਨੂੰ ਭੇਲੀ ਕਹਿਣਾ ਤੇ ਗ੍ਰੰਥ ਨੂੰ ਪੋਥੀ ਕਹਿਣ ਤੱਕ ਉਹਨੇ ਪਾਬੰਦੀਆਂ ਲਗਾਈਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਅਗਨ ਭੇਂਟ ਕਰਵਾਏ। ਉਹਨੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਕੂੜਾ ਕਰਕਟ ਦੇ ਨਾਲ ਪੂਰਿਆ। ਲਾਹੌਰ ਵਿੱਚ ਕਿਰਤੀ ਸਿੱਖਾਂ ਨੂੰ ਘਰਾਂ ਚੋਂ, ਦੁਕਾਨਾਂ ਤੋਂ, ਖੇਤੀ ਕਰਦਿਆਂ ਨੂੰ ਚੁੱਕ ਚੁੱਕ ਕੇ ਉਹਨੇ ਕਤਲ ਕਰਕੇ ਜ਼ੁਲਮੋ ਸਿਤਮ ਸਿੱਖਾਂ ਦੇ ਉੱਤੇ ਕੀਤੇ। ਲਖਪਤ ਰਾਏ ਨੂੰ ਜਦੋਂ ਪਤਾ ਲੱਗਦਾ ਕਿ ਕਾਹਨੂੰਵਾਨ ਦੇ ਛੰਭ ਦੇ ਵਿੱਚ ਭਾਰੀ ਗਿਣਤੀ 'ਚ ਸਿੱਖ ਸੰਗਤਾਂ ਰੁਕੀਆਂ ਨੇ, ਉਹਨੇ ਇੱਥੇ ਫਿਰ ਮਾਰੂ ਹਮਲਾ ਕੀਤਾ।